ਤੇ ਇੱਕ ਦੋ ਮੋਟਰਸਾਈਕਲ ਦੇ ਮੁੰਡੇ ਆਏ ਜੀ, ਇਹਨਾਂ ਕੋਲ ਸਾਡੇ ਕੋਲ ਪੈਸੇ ਖੋਹ ਕੇ ਲੈ ਗਏ ਆ ਜੀ।
ਜੀ।
ਬਾਕੀ ਇੱਥੋਂ ਦਾ ਸਿਸਟਮ ਦਾ ਬਹੁਤ ਬੁਰਾ ਹਾਲ ਹੈ, ਕਾਨੂੰਨ ਸੰਸਥਾ ਬਹੁਤ ਬੁਰਾ ਹਾਲ ਆ ਜੀ। ਅਸੀਂ ਹੁਣ ਪਹੁੰਚਣ ਕਰਦੇ ਆ ਜੀ। ਬਾਕੀ ਇਹ ਮੇਰੇ ਭਾਬੀ ਜੀ ਹੈ ਜੀ ਇਹ।
ਭਰਿਆ। ਹਾਂਜੀ। ਜੀ।
ਮੈਂ ਤਾਂ ਫਿਰ ਮੇਰੇ ਨਾਲ ਹੀ ਸ਼ਾਪ ਹੈ, ਦੁਕਾਨ ਮੇਰੀ ਜੀ। ਇਹਨੇ ਮੈਨੂੰ ਫੋਨ ਕੀਤਾ, ਮੈਂ ਕੁਦਰਤੀ ਇੱਥੇ ਆ ਗਿਆ ਜੀ ਇਹਨਾਂ।
ਜੀ।
ਤੇ ਮੈਂ ਬੈਂਕ 'ਚ ਪੈਸੇ ਕਢਾ ਕੇ ਲਈ, ਲੱਖ ਰੁਪਈਆ ਸੀਗਾ ਮੇਰੇ ਕੋਲੇ। ਮੱਲੋ ਕਹਿੰਦੀ ਮੈਂ ਰਹਿਣ ਵਾਲੀ ਆ ਤੇ ਇੱਥੋਂ ਖੋਹ ਕੇ ਲੈ ਗਏ।
ਕਿੱਥੋਂ ਪੈਸੇ ਕਢ
ਇੱਥੋਂ ਨਿੱਕਾ ਮੇਰਾ ਪਰਸ ਖੋਹ ਕੇ ਲੈ ਗਏ।
ਕੋਨੇ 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 ਕੋਲੇ ਕੱਲ ਗੱਲ।
ਚਮਕੌਰਾ ਕਿੱਥੇ, ਉਹਨੂੰ ਵੀ ਲਾ ਲਾ।
ਨਹੀਂ ਨਹੀਂ ਨਹੀਂ, ਉਹ ਆ ਗਏ, ਆਵੇ ਆ ਗਏ।
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਤੇ ਮੈਂ ਬੈਂਕ 'ਚ ਪੈਸੇ ਕਢਾ ਕੇ ਲਈ, ਲੱਖ ਰੁਪਈਆ ਸੀਗਾ ਮੇਰੇ ਕੋਲੇ। ਮੱਲੋ ਕਹਿੰਦੀ ਮੈਂ ਰਹਿਣ ਵਾਲੀ ਆ ਤੇ ਇੱਥੋਂ ਖੋਹ ਕੇ ਲੈ ਗਏ।
ਕਿੱਥੋਂ ਪੈਸੇ ਕਢ
ਇੱਥੋਂ ਨਿੱਕਾ ਮੇਰਾ ਪਰਸ ਖੋਹ ਕੇ ਲੈ ਗਏ।
ਕੋਨੇ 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 ਕੋਲੇ ਕੱਲ ਗੱਲ।
ਕਿੱਥੋਂ ਕਢਵਾਏ ਸੀ ਪੈਸੇ ਤੁਸੀਂ?
ਮੈਂ ਤੇ ਕਿਹੜੀ ਬੈਂਕ ਆ, ਮੈਨੂੰ ਤਾਂ ਬੈਂਕ ਦਾ ਨਹੀਂ ਪਤਾ ਕਿਹੜੀ ਬੈਂਕ ਆ। ਨੈਸ਼ਨਲ ਬੈਂਕ ਚੋਂ ਕਢਾਏ ਆ।
ਤੇ ਤੁਸੀਂ ਇਕੱਲੇ ਹੀ ਸੀਗੇ?
ਨਹੀਂ, ਨਾਲ ਹੋਵੇ ਮੇਰੀ ਭੈਣ ਸੀਗੀ।
ਅੱਛਾ ਜੀ। ਤੁਸੀਂ ਕਾਹਦੇ ਤੇ ਸੀ?
ਅਸੀਂ ਆਟੋ ਜੇ ਤੇ ਸੀਗੇ।
ਤੇ ਜਿਨ੍ਹਾਂ ਨੇ ਪੈਸੇ ਖੋਏ ਉਹ ਕਾਹਦੇ ਤੇ ਸੀ?
ਉਹ ਮੋਟਰਸਾਈਕਲ ਤੇ ਸੀਗੇ, ਬੁਲਟ ਤੇ।
ਅੱਛਾ, ਕਿੰਨੇ ਜਣੇ ਸੀਗੇ ਜੀ?
ਦੋ ਜਣੇ ਸੀਗੇ।
ਦਾ
ਹਾਂਜੀ, ਮੇਰਾ ਨਾਮ ਜਗਜੀਤ ਸਿੰਘ, ਪਿੰਡ ਮੱਲੋਕੇ ਜੀ।
ਹਾਂਜੀ।
ਅਸੀਂ ਅੱਜ ਬੈਂਕ ਚੋਂ ਪੈਸੇ 9500 ਬੈਂਕ ਪੈਸੇ ਕਢਾਉਣ ਆਏ ਸੀਗੇ ਜੀ।
ਜੀ।
ਕਰੀਬ ਹੋ ਗਏ 10 ਮਿੰਟ ਹੋ ਗਏ ਸਾਨੂੰ ਜੀ। ਤੇ ਇੱਕ ਦੋ ਮੋਟਰਸਾਈਕਲ ਦੇ ਮੁੰਡੇ ਆਏ ਜੀ, ਇਹਨਾਂ ਕੋਲ ਸਾਡੇ ਕੋਲ ਪੈਸੇ ਖੋਹ ਕੇ ਲੈ ਗਏ ਆ ਜੀ।
ਜੀ।
ਬਾਕੀ ਇੱਥੋਂ ਦਾ ਸਿਸਟਮ ਦਾ ਬਹੁਤ ਬੁਰਾ ਹਾਲ ਹੈ, ਕਾਨੂੰਨ ਸੰਸਥਾ ਬਹੁਤ ਬੁਰਾ ਹਾਲ ਆ ਜੀ। ਅਸੀਂ ਹੁਣ ਪਹੁੰਚਣ ਕਰਦੇ ਆ ਜੀ। ਬਾਕੀ ਇਹ ਮੇਰੇ ਭਾਬੀ ਜੀ ਹੈ ਜੀ ਇਹ।
ਭਰਿਆ। ਹਾਂਜੀ। ਜੀ।
ਮੈਂ ਤਾਂ ਫਿਰ ਮੇਰੇ ਨਾਲ ਹੀ ਸ਼ਾਪ ਹੈ, ਦੁਕਾਨ ਮੇਰੀ ਜੀ। ਇਹਨੇ ਮੈਨੂੰ ਫੋਨ ਕੀਤਾ, ਮੈਂ ਕੁਦਰਤੀ ਇੱਥੇ ਆ ਗਿਆ ਜੀ ਇਹਨਾਂ ਕੋਲੇ।
ਜੀ।
ਤੇ ਆ 10 ਕੁ ਮਿੰਟ ਹੋਏ ਸਾਰੇ ਵਾਰਦਾਤ ਹੋਏ ਨੂੰ ਜੀ ਇਹ ਜੀ।
ਤੇ ਕੀ ਮੰਗ ਕਰਦੇ ਹੋ?
ਮੰਗ ਤਾਂ ਪ੍ਰਸ਼ਾਸਨ ਦੇ ਕਰਦੇ ਜੀ, ਸਾਡੇ ਜਿਹੜੇ ਆ ਚੋਰ ਜਿਹੜੇ ਨੇ ਇਹ ਸਾਡੇ ਭਲ ਕੇ ਜਾਂ ਨੱਥ ਪਏ ਗਾਂਹ ਵਾਸਤੇ ਵੀ। ਇਹ ਸਾਡੇ ਨਾਲ ਹਰੇਕ ਰੋਜ਼ ਜੀਰੇ ਸ਼ਹਿਰ ਦਾ ਘੱਟੋ ਘੱਟ ਵੀ ਰੋਜ਼ ਦੇ 10-10 ਘਟਨਾਵਾਂ ਹੋਣ ਡਈਆਂ ਜੀ। ਠੀਕ ਆ ਜੀ। ਅਸੀਂ ਕਿਰਪਾ ਪ੍ਰਸ਼ਾਸਨ ਦੇ ਮੰਗ ਚਾਹੁੰਦੇ, ਪਹਿਲਾਂ ਸਾਡਾ ਜਿਹੜਾ ਹੱਕ ਸਾਨੂੰ ਦੱਸ ਦੇ। ਉਹ ਅੱਜ ਤੋਂ ਕੋਈ ਅੱਗੇ ਮਹੀਨਾ ਪਹਿਲਾਂ ਹੋ ਗਿਆ, ਇੱਥੋਂ ਚੈਨੀ ਖੋਹ ਕੇ ਇੱਥੇ ਜਗ੍ਹਾ ਤੋਂ ਜੀ, ਇੱਥੋਂ ਜਿਹੜਾ ਚੈਨੀ ਖੋਹ ਕੇ ਲੈ ਕੇ ਆਏ ਜੀ।